ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। Gharelu channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਜਾਪ ਕਰਨ ਵਾਲੀ ਮਾਲਾ ਬਣਾਵਾਂਗੇ। ਇਹਦੀ ਗੱਠ ਕਿਵੇਂ ਲਗਾਈ ਜਾਂਦੀ ਹੈ ਉਹ ਦੇਖਦੇ ਹਾਂ ਆਪਾਂ। ਇੱਕ ਸੌ ਅੱਠ ਮੋਤੀਆਂ ਦੀ ਮਾਲਾ ਹੁੰਦੀ ਹੈ। ਇਹ ਆਪਾਂ ਧਾਗਾ ਲੈ ਲਿਆ, ਇਹ ਮੋਤੀ ਲੈ ਲਿਆ। ਆਪਣੇ ਕੋਲੇ ਘੱਟ ਮੋਤੀ, ਆਪਾਂ ਛੋਟੀ ਜਿਹੀ ਬਣਾ ਕੇ ਦਿਖਾਵਾਂਗੇ। ਸੂਈ ਲੈ ਲਈ ਆਪਾਂ, ਇਹਦੇ ਵਿੱਚ ਧਾਗਾ ਪਾਉਣੇ ਆ। ਧਾਗੇ ਦੀ ਲੰਬਾਈ ਢਾਈ ਜਾਂ ਤਿੰਨ ਮੀਟਰ ਰੱਖ ਲਿਓ ਤੁਸੀਂ, ਜੇ ਵੱਧ ਹੋਊ ਬਾਅਦ ਚ ਕੱਟੀ ਵੀ ਜਾਂਦੀ ਹੈ। ਜੇ ਡਬਲ ਕਰਨਾ ਤਾਂ ਪੰਜ ਮੀਟਰ ਲੈ ਲਿਓ, ਢਾਈ ਜਾਂ ਛੇ ਮੀਟਰ ਲੈ ਲਿਓ, ਤਿੰਨ ਮੀਟਰ ਰਹਿ ਜੂਗੀ। ਜੇ ਬਰੀਕ ਧਾਗਾ ਤਾਂ ਉਹਨੂੰ ਤੁਸੀਂ ਫੋਰ ਫੋਲਡ ਕਰ ਲਿਓ। ਮਣਕਿਆਂ ਦੇ ਸੁਰਾਖ ਦੇ ਹਿਸਾਬ ਨਾਲ ਤੁਸੀਂ ਧਾਗਾ ਦੂਹਰਾ ਜਾਂ ਚੌੜਾ ਕਰ ਲਿਓ। ਕਈਆਂ ਦੇ ਸੁਰਾਖ ਛੋਟੇ ਹੁੰਦੇ ਆ, ਕਈਆਂ ਦੇ ਵੱਡੇ ਹੁੰਦੇ ਆ। ਆਪਾਂ ਇਹ ਸੂਈ 'ਚ ਧਾਗਾ ਪਾ ਲਿਆ। ਇੰਨਾ ਧਾਗਾ ਛੱਡ ਕੇ ਆਪਾਂ ਇੱਥੇ ਗੱਠ ਲਗਾ ਲਾਂਗੇ। ਹੁਣ ਆਪਾਂ ਇਹਨਾਂ ਨੂੰ ਮਣਕਿਆਂ ਨੂੰ ਸੂਈ 'ਚ ਪਰੋਵਾਂਗੇ। ਆਪਣੇ ਕੋਲੇ ਚੌਦਾਂ ਮਣਕੇ ਆ ਇਹ। ਤੁਸੀਂ ਇੱਕ ਸੌ ਅੱਠ ਲੈਣੇ ਆ। ਇਹਨੂੰ ਆਪਾਂ ਸੂਈ 'ਚ ਪਰੋ ਦਾਂਗੇ ਧਾਗੇ 'ਚ। ਤੁਸੀਂ ਇਸ ਤਰ੍ਹਾਂ ਇੱਕ ਸੌ ਅੱਠ ਮਣਕੇ ਇਹਦੇ ਵਿੱਚ ਪਰੋਣੇ ਆ ਮੋਤੀ।
ਤੇਰਾਂ ਮੋਤੀ ਆਪਾਂ ਪਰੋ ਲਏ, ਇੱਕ ਆਪਾਂ ਰੱਖ ਲਿਆ। ਇਹਦਾ ਬਾਅਦ ਚ ਦੱਸਦੇ ਹਾਂ ਕੀ ਕਰਨਾ। ਇਹਨੂੰ ਆਪਾਂ ਸਾਈਡ ਤੇ ਰੱਖ ਦਿੰਨੇ ਹਾਂ। ਹੁਣ ਜਿਹੜਾ ਇਹ ਸੂਈ ਵਾਲਾ ਸਿਰਾ ਹੈ, ਜੇ ਤੁਹਾਡੇ ਕੋਲ ਕੋਈ ਬੈਠਾ ਤਾਂ ਉਹਦੀ ਉਂਗਲ ਤੇ ਇਸ ਤਰ੍ਹਾਂ ਲਪੇਟ ਦਿਓ। ਜੇ ਕੋਈ ਨਹੀਂ ਹੈਗਾ ਤਾਂ ਤੁਸੀਂ ਕਿੱਲੀ ਤੇ ਜਾਂ ਖੁੰਟੀ ਤੇ ਇਹਨੂੰ ਬੰਨ੍ਹ ਦਿਓ। ਆਪਾਂ ਇਹਨੂੰ ਖੁੰਟੀ ਤੇ ਬੰਨ੍ਹਤਾ। ਜਿਹੜੀ ਇਹ ਗੱਠ ਲਾਈ ਆਪਾਂ ਇੱਥੋਂ ਸ਼ੁਰੂ ਕਰਦੇ ਹਾਂ, ਇਹਨਾਂ ਨੂੰ ਉੱਪਰ ਕਰ ਦਿੰਨੇ ਆਪਾਂ। ਜਿਹੜੀ ਗੱਠ ਲਾਈ ਹੈ ਇੱਥੇ ਆਪਾਂ ਇੱਕ ਮੋਤੀ ਲੈ ਆਵਾਂਗੇ ਇਸ ਤਰ੍ਹਾਂ। ਹੁਣ ਆਪਾਂ ਗੱਠ ਲਗਾਉਣੀ ਸ਼ੁਰੂ ਕਰਦੇ ਹਾਂ। ਇਸ ਤਰ੍ਹਾਂ ਉਂਗਲਾਂ ਨੂੰ ਕਰਕੇ ਜਿਹੜਾ ਇਹ ਇੱਕ ਮੋਤੀ ਹੈ ਇਹਨੂੰ ਇਸ ਤਰ੍ਹਾਂ ਨੀਚੋਂ ਦੀ ਇਸ ਤਰ੍ਹਾਂ ਲੰਘਾ ਦਿਓ, ਫਿਰ ਉੱਪਰ ਲੈ ਆਓ। ਜਿਹੜੀ ਇਹ ਗੱਠ ਹੈ ਮੋਤੀ ਦੇ ਨਾਲ ਇਸ ਤਰ੍ਹਾਂ ਕਰ ਦਿਓ, ਫਿਰ ਉੱਪਰੋਂ ਇੱਕ ਮੋਤੀ ਲਿਆ ਕੇ ਉਹ ਦੂਸਰੇ ਮੋਤੀ ਦੇ ਨਾਲ ਲਾ ਦਿਓ। ਧਾਗੇ ਨੂੰ ਹੌਲੀ ਹੌਲੀ ਇਸ ਤਰ੍ਹਾਂ ਖਿੱਚੀ ਜਾਓ, ਗੱਠ ਆਪਣੇ ਆਪ ਹੀ ਲੱਗ ਜੂਗੀ। ਇਸ ਤਰ੍ਹਾਂ ਉਂਗਲਾਂ ਨੂੰ ਕਰਕੇ ਹੁਣ ਇਹਨਾਂ ਦੋਨਾਂ ਮੋਤੀਆਂ ਨੂੰ ਨੀਚੇ ਦੀ ਇਸ ਤਰ੍ਹਾਂ ਲੰਘਾ ਕੇ ਉੱਪਰ ਇਸ ਤਰ੍ਹਾਂ ਕੱਢ ਲਓ। ਗੱਠ ਨੂੰ ਜਿਹੜਾ ਇਹ ਮੋਤੀ ਇਹਦੇ ਨਾਲ ਰੱਖੋ, ਉੱਪਰੋਂ ਇੱਕ ਮੋਤੀ ਲਿਆ ਕੇ ਨਿਚਲੇ ਮੋਤੀ ਦੇ ਨਾਲ ਇਸ ਤਰ੍ਹਾਂ ਲਗਾ ਦਿਓ। ਧਾਗੇ ਨੂੰ ਹੌਲੀ ਹੌਲੀ ਖਿੱਚੀ ਜਾਓ, ਗੱਠ ਆਪਣੇ ਆਪ ਹੀ ਲੱਗ ਜੂਗੀ। ਬਹੁਤ ਸੌਖਾ ਤਰੀਕਾ ਹੈ ਇਹ। ਇਸ ਤਰ੍ਹਾਂ ਕਰਕੇ ਪਹਿਲਾਂ ਇਹਨਾਂ ਨੂੰ ਮੋਤੀਆਂ ਨੂੰ ਨੀਚੇ ਕਰਕੇ ਫਿਰ ਇਸ ਤਰ੍ਹਾਂ ਉੱਪਰ ਕੱਢ ਲਓ ਬਾਹਰ, ਫਿਰ ਉੱਪਰੋਂ ਇੱਕ ਮੋਤੀ ਲਿਆ ਕੇ ਨਾਲ ਲਾ ਦਿਓ। ਹੌਲੀ ਹੌਲੀ ਧਾਗੇ ਨੂੰ ਖਿੱਚ ਲਓ। ਇਸ ਤਰ੍ਹਾਂ ਬਣੀ ਜਾਂਦੀ ਹੈ ਮਾਲਾ। ਫਿਰ ਇਸ ਤਰ੍ਹਾਂ ਕਰਕੇ ਇਹਨਾਂ ਮੋਤੀਆਂ ਨੂੰ ਇਸ ਤਰ੍ਹਾਂ, ਫਿਰ ਉੱਪਰੋਂ ਇੱਕ ਮੋਤੀ ਲਿਆ ਕੇ ਇਸ ਤਰ੍ਹਾਂ ਨੀਚੇ ਕਰ ਦਿਓ। ਹੌਲੀ ਹੌਲੀ ਧਾਗਾ ਖਿੱਚੀ ਜਾਓ, ਕਾਹਲੀ ਨਹੀਂ ਕਰਨੀ, ਹੌਲੀ ਹੌਲੀ ਖਿੱਚਣਾ।
ਫਿਰ ਅਗਲੇ ਮੋਤੀਆਂ ਨੂੰ ਵੀ ਇਸ ਤਰ੍ਹਾਂ ਹੀ ਆਪਾਂ ਗੱਠ ਲਗਾ ਦੇਣੀ ਹੈ। ਜੇ ਦੋ ਜਾਣੇ ਹੋਣਗੇ ਤਾਂ ਬਹੁਤ ਜਲਦੀ ਬਣ ਜਾਂਦੀ ਹੈ। ਧਾਗਾ ਲੂਜ਼ ਕਰ ਲਈਏ ਆਪਾਂ ਥੋੜ੍ਹਾ ਜਿਹਾ। ਫਿਰ ਇਸ ਤਰ੍ਹਾਂ ਕਰਕੇ ਜਿਹੜੇ ਨੂੰ ਗੱਠਾਂ ਲੱਗੀ ਜਾਂਦੀਆਂ ਉਹ ਇਸ ਤਰ੍ਹਾਂ ਉੱਪਰੋਂ ਇੱਕ ਨੀਚੇ ਕਰ ਲਓ, ਫਿਰ ਹੌਲੀ ਹੌਲੀ ਧਾਗਾ ਖਿੱਚੀ ਚੱਲੋ। ਸਾਰੇ ਮੋਤੀਆਂ ਤੇ ਆਪਾਂ ਇਸ ਤਰ੍ਹਾਂ ਹੀ ਗੱਠ ਲਗਾ ਦਾਂਗੇ। ਉੱਪਰੋਂ ਇੱਕ ਮੋਤੀ ਨੀਚੇ ਲੈ ਆਓ, ਇਸ ਤਰ੍ਹਾਂ ਹੌਲੀ ਹੌਲੀ ਧਾਗਾ ਖਿੱਚ ਲਓ। ਸਾਰੇ ਮੋਤੀਆਂ ਤੇ ਆਪਾਂ ਇਸ ਤਰ੍ਹਾਂ ਹੀ ਗੱਠ ਲਗਾ ਦਾਂਗੇ। ਤੁਸੀਂ ਇੱਕ ਸੌ ਅੱਠ ਮੋਤੀਆਂ ਦੇ ਇਸ ਤਰ੍ਹਾਂ ਹੀ ਗੱਠ ਲਗਾ ਦੇਣੀ ਹੈ। ਇਹ ਗੱਠ ਨੂੰ ਇਸ ਤਰ੍ਹਾਂ ਮੋਤੀ ਦੇ ਨਾਲ ਰੱਖਣਾ, ਫਿਰ ਉੱਪਰੋਂ ਇੱਕ ਲੈ ਆਉਣਾ ਮੋਤੀ, ਇਸ ਤਰ੍ਹਾਂ ਹੌਲੀ ਹੌਲੀ।
ਹੁਣ ਲਾਸਟ ਮੋਤੀ ਆ ਗਿਆ ਆਪਣੇ ਕੋਲੇ। ਸਾਰੇ ਤੇਰਾਂ ਮੋਤੀਆਂ ਤੇ ਗੱਠ ਲੱਗ ਗਈ। ਫਿਰ ਇਹ ਲਾਸਟ ਵਾਲਾ, ਇਹਦੇ ਉੱਪਰ ਵੀ ਆਪਾਂ ਗੱਠ ਲਗਾ ਦਾਂਗੇ ਉਸੇ ਤਰ੍ਹਾਂ ਹੀ। ਮੋਤੀ ਦੇ ਬਿਲਕੁਲ ਨਾਲ ਲਾਉਣੀ ਹੈ। ਹੁਣ ਆਪਾਂ ਖੁੰਟੀ ਨਾਲ ਧਾਗਾ ਖੋਲ ਲਾਂਗੇ ਉਧਰੋਂ। ਤੁਸੀਂ ਇੱਕ ਸੌ ਅੱਠ ਇਸ ਤਰ੍ਹਾਂ ਮੋਤੀਆਂ ਦੀ ਗੱਠ ਮਾਰਨੀ ਹੈ। ਸੂਈ ਚੋਂ ਧਾਗਾ ਕੱਢਿਆ ਨਹੀਂ ਆਪਾਂ। ਇਹ ਇੱਕ ਸੌ ਅੱਠ ਹੈ ਮੰਨ ਲਓ ਮੋਤੀ। ਹੁਣ ਆਪਾਂ ਇੱਕ ਸੌ ਨੌਵਾਂ ਮੋਤੀ ਲਵਾਂਗੇ। ਇਹਨੂੰ ਆਪਾਂ ਸੂਈ 'ਚ ਪਰੋ ਦਾਂਗੇ, ਧਾਗੇ 'ਚ ਪਾ ਲਾਂਗੇ। ਫਿਰ ਜਿਹੜੇ ਦੋ ਸਿਰੇ ਆ, ਇਹਨਾਂ ਨੂੰ ਵੀ ਇਸ ਮੋਤੀ 'ਚੋਂ ਹੀ ਆਪਾਂ ਲੰਘਾਵਾਂਗੇ। ਇਹ ਜਿਹੜਾ ਇੱਕ ਸੌ ਨੌਵਾਂ ਮੋਤੀ ਹੈ, ਚਾਰੇ ਧਾਗੇ ਉਹਦੇ ਵਿੱਚੋਂ ਦੀ ਲੰਘਾਉਣੇ ਆਪਾਂ। ਹੁਣ ਆਪਾਂ ਇੱਕ ਸਿਰਾ ਸੂਈ 'ਚ ਪਾ ਲਾਂਗੇ, ਦੋਨੇ ਤਾਂ ਪੈਣੇ ਨਹੀਂ, ਮੋਟਾ ਧਾਗਾ। ਹੁਣ ਇੱਕ ਸੌ ਨੌ ਨੰਬਰ ਵਾਲਾ ਜਿਹੜਾ ਮੋਤੀ ਉਹਦੇ ਵਿੱਚ ਆਪਾਂ ਪਾਵਾਂਗੇ ਇਹਨੂੰ। ਇਹਨੂੰ ਸੂਈ ਚੋਂ ਕੱਢ ਦੋ ਧਾਗੇ ਨੂੰ। ਹੁਣ ਜਿਹੜਾ ਦੂਸਰਾ ਸਿਰਾ ਧਾਗਾ, ਇਹਨੂੰ ਵੀ ਸੂਈ 'ਚ ਪਾ ਕੇ ਇੱਕ ਸੌ ਨੌ ਵਾਲੇ ਮੋਤੀ ਚੋਂ ਚਾਰਾਂ ਧਾਗਿਆਂ ਨੂੰ ਇਹਦੇ ਵਿੱਚੋਂ ਪਰੋ ਦਾਂਗੇ ਆਪਾਂ।
ਜਾਪ ਇੱਕ ਸੌ ਅੱਠ ਮੋਤੀਆਂ ਨਾਲ ਹੀ ਹੁੰਦਾ ਹੈ। ਇਹ ਇੱਕ ਉੱਪਰ ਟੌਪ ਤੇ ਹੁੰਦਾ ਇੱਕ ਸੌ ਨੌ, ਨੌਵਾਂ ਮੋਤੀ। ਇਸ ਤਰ੍ਹਾਂ ਇਹ ਧਾਗੇ ਨੂੰ ਆਪਾਂ ਇਹਦੇ ਵਿੱਚ ਪਰੋ ਦਾਂਗੇ। ਚਾਰੇ ਧਾਗੇ ਇਹਦੇ ਵਿੱਚੋਂ ਦੀ ਨਿਕਲ ਗਏ, ਪਰੋਏ ਗਏ। ਹੁਣ ਆਪਾਂ ਇਹਨਾਂ ਨੂੰ ਸੈੱਟ ਕਰ ਲਾਂਗੇ, ਇੱਕ ਇੱਕ ਕਰਕੇ ਖਿੱਚ ਲਓ, ਸਾਰੇ ਬਰਾਬਰ ਕਰ ਲਓ ਧਾਗੇ। ਸਾਰੇ ਧਾਗਿਆਂ ਨੂੰ ਆਪਾਂ ਇੱਕ ਇੱਕ ਕਰਕੇ ਖਿੱਚ ਲਾਂਗੇ। ਇਹ ਇੱਕ ਸੌ ਅੱਠ ਮੰਨ ਲਓ ਮੋਤੀ ਹੈ, ਇੱਕ ਉੱਪਰ ਟੌਪ ਤੇ ਹੈ, ਇਹ ਇੱਕ ਸੌ ਨੌਵਾਂ ਮੋਤੀ ਹੈ। ਹੁਣ ਆਪਾਂ ਇਹਨਾਂ ਨੂੰ ਇੱਥੇ ਇੱਕ ਗੱਠ ਲਗਾ ਦਾਂਗੇ। ਹੁਣ ਤੁਸੀਂ ਕੋਈ ਇਹ ਰੇਸ਼ਮੀ ਧਾਗਾ ਚਾਹੇ ਇਹ ਲੈ ਲਓ, ਚਾਹੇ ਇਹ ਵਾਲਾ ਲੈ ਲਓ। ਆਪਾਂ ਇਹ ਵਾਲਾ ਲੈਂਦੇ ਹਾਂ। ਤੁਸੀਂ ਇਸ ਤਰ੍ਹਾਂ ਦੋ ਉਂਗਲਾਂ ਤੇ ਧਾਗੇ ਨੂੰ ਲਪੇਟ ਲਓ। ਫਿਰ ਇੱਕ ਇਹਨੂੰ ਆਪਾਂ ਇਸ ਤਰ੍ਹਾਂ ਇੱਕ ਸਿਰੇ ਨੂੰ ਇਸ ਤਰ੍ਹਾਂ ਲੰਘਾ ਕੇ ਦੂਸਰੇ ਚਿੱਟੇ ਧਾਗੇ ਨਾਲ ਗੱਠ ਲਗਾ ਦਿਓ ਦੋਨਾਂ ਨੂੰ। ਇਸ ਤਰ੍ਹਾਂ ਗੱਠ ਲਗਾ ਦਿਓ। ਫਿਰ ਇਹਨਾਂ ਸਾਰਾ ਧਾਗਿਆਂ ਨੂੰ ਇਕੱਠੇ ਕਰ ਲਓ ਇਸ ਤਰ੍ਹਾਂ। ਇਹ ਆਪਾਂ ਜਰੀ ਦਾ ਧਾਗਾ ਲੈ ਲਿਆ, ਬਰੀਕ ਹੁੰਦਾ, ਮਜ਼ਬੂਤ ਵੀ ਹੁੰਦਾ ਇਹ। ਥੋੜ੍ਹਾ ਜਿਹਾ ਕੱਟ ਲਓ। ਇਸ ਤਰ੍ਹਾਂ ਆਪਾਂ ਪਹਿਲਾਂ ਲਪੇਟ ਦਾਂਗੇ ਚਾਰ ਪੰਜ ਵਾਰੀ। ਫਿਰ ਇਸ ਤਰ੍ਹਾਂ ਗੱਠ ਲਗਾ ਦਿਓ, ਦੋ ਤਿੰਨ ਵਾਰ ਇਸ ਤਰ੍ਹਾਂ ਗੱਠ ਲਗਾ ਦਿਓ।
ਫਿਰ ਇਸ ਤਰ੍ਹਾਂ ਧਾਗਿਆਂ ਨੂੰ ਫੜ ਕੇ ਫਾਲਤੂ ਸਾਰੇ ਕੱਟ ਦਿਓ। ਦੇਖੋ, ਮਾਲਾ ਬਣ ਕੇ ਤਿਆਰ ਹੋ ਗਈ, ਬਹੁਤ ਵਧੀਆ ਬਣੀ ਹੈ। ਤੁਸੀਂ ਜੇ ਬਾਜ਼ਾਰੋਂ ਖਰੀਦ ਕੇ ਲਿਆਉਣੇ ਆ ਤਾਂ ਇੱਕ ਸੌ ਨੌ ਮੋਤੀ ਖਰੀਦਣੇ ਆ, ਇੱਕ ਸੌ ਅੱਠ ਮਾਲਾ ਦੇ ਹੁੰਦੇ ਆ, ਇੱਕ ਉੱਪਰ ਟੌਪ ਤੇ ਹੁੰਦਾ। ਤੁਸੀਂ ਵੀ ਇਸ ਤਰ੍ਹਾਂ ਬਣਾਇਓ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਿਓ। ਇਹ ਬਹੁਤ ਸੌਖੇ ਤਰੀਕੇ ਨਾਲ ਬਣ ਜਾਂਦੀ ਹੈ। ਹੋਰ ਵੀ ਬਹੁਤ ਸਾਰੇ ਤਰੀਕੇ ਆ, ਪਰ ਇਹ ਸੌਖਾ ਤਰੀਕਾ। ਦੇਖੋ ਕਿੰਨੀ ਵਧੀਆ ਲੱਗਦੀ ਹੈ। ਇਹ ਆਪਾਂ ਗੁਰੂ ਘਰ ਤੋਂ ਵੀ ਲੈ ਸਕਦੇ ਹਾਂ, ਇਹ ਆਪਾਂ ਗੁਰਦੁਆਰਾ ਸਾਹਿਬ ਤੋਂ ਲੈ ਕੇ ਆਏ ਹਾਂ। ਇਹ ਤਾਂ ਬਸ ਮੋਤੀ ਪਰੋ ਕੇ ਉੱਪਰ ਗੱਠ ਲਗਾਤੀ। ਧਾਗੇ 'ਚ ਪਹਿਲਾਂ ਮੋਤੀ ਪਰੋ ਲਏ, ਫਿਰ ਥੋੜ੍ਹਾ ਜਿਹਾ ਧਾਗਾ ਐਕਸਟਰਾ ਛੱਡ ਕੇ ਉੱਪਰ ਗੱਠ ਲਗਾਤੀ। ਇੱਕ ਸੌ ਅੱਠ ਜਪਣ ਵਾਲੀ ਮੋਤੀ ਹੈ, ਇੱਕ ਉੱਪਰ ਟੌਪ ਤੇ ਐਕਸਟਰਾ। ਇਹ ਤਾਂ ਬਹੁਤ ਜਲਦੀ ਤਿਆਰ ਹੋ ਜਾਂਦੀ ਹੈ। Thank you, video ਦੇਖਣ ਲਈ ਧੰਨਵਾਦ।